ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਤੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਵਾਗਤ ਹੈ ਤੁਹਾਡਾ ਚੈਨਲ Sant Parampara Punjab ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅੱਜ ਦੇ ਅਧਿਆਇ ਵਿੱਚ। ਤੇ ਚਲੋ ਸਰਵਣ ਕਰਦੇ ਹਾਂ ਅੱਜ ਦਾ ਅਧਿਆਇ। ਸ਼੍ਰੀ ਚੰਦਰ ਜੀ ਮਹਾਰਾਜ ਅਤੇ ਭਾਈ ਕਮਲਿਆ ਦਾਸ ਜੀ ਜਗਤ ਨੂੰ ਤਾਰਦੇ ਹੋਏ ਕਟਕ ਉੜੀਸਾ ਤੋਂ ਜਗਨਨਾਥ ਪੁਰੀ ਪੁੱਜੇ ਅਤੇ ਜਾ ਕੇ ਸਮੁੰਦਰ ਦੇ ਕੰਢੇ ਉੱਤੇ ਧੂਣਾ ਤਪਾ ਕੇ ਬੈਠ ਗਏ, ਜਿੱਥੇ ਕਿ ਦਰਸ਼ਨਾਂ ਵਾਸਤੇ ਜਗਿਆਸੂ ਆਉਣ ਲੱਗ ਪਏ। ਗ੍ਰਸਤੀ ਲੋਕਾਂ ਨੂੰ ਹਰ ਪ੍ਰਕਾਰ ਦੇ ਪਦਾਰਥ ਦੀ ਭੁੱਖ ਹੁੰਦੀ ਹੈ, ਮਗਰ ਭਗਵਾਨ ਦੇ ਧੂਣੇ ਉੱਤੇ ਜੋ ਵੀ ਸ਼ੁੱਧ ਮਨ ਕਰਕੇ ਆਉਂਦਾ, ਉਹ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਕੇ ਜਾਂਦਾ। ਇਰਦ ਗਿਰਦ ਤੋਂ ਸੰਗਤਾਂ ਆਉਣ ਕਰਕੇ ਘਰ ਘਰ ਇਹ ਗੱਲਾਂ ਹੋਣ ਲੱਗ ਪਈਆਂ ਕਿ ਇੱਕ ਪੰਜਾਬ ਤੋਂ ਬਾਲਕ ਦੇ ਰੂਪ ਵਿੱਚ ਨਿਰਵਾਣ ਮਹਾਤਮਾ ਆਏ ਹਨ। ਬੜੀ ਸੁੰਦਰ ਮੂਰਤ ਮਨਾਂ ਨੂੰ ਮੋਹਣ ਵਾਲੀ ਹੈ। ਸੱਜੇ ਕੰਨ ਵਿੱਚ ਮਾਸ ਦਾ ਮੁੰਦਰਾ ਹੈ। ਸ਼ੀਸ਼ ਉੱਤੇ ਸੁਨਹਿਰੀ ਜਟਾਵਾਂ ਹਨ। ਜੋ ਬਚਨ ਇਹ ਮਹਾਤਮਾ ਕਰਦੇ ਹਨ, ਸਭ ਸੱਚ ਹੁੰਦਾ ਹੈ। ਹੌਲੀ ਹੌਲੀ ਇਹ ਗੱਲਾਂ ਰਾਜ ਦਰਬਾਰ ਤੱਕ ਪੁੱਜ ਗਈਆਂ। ਉਸ ਸਮੇਂ ਜਗਨਨਾਥ ਪੁਰੀ ਦੇ ਰਾਜੇ ਦਾ ਨਾਮ ਉਦੇ ਸੈਨ ਸੀ। ਰਾਜੇ ਦੇ ਘਰ ਕੋਈ ਔਲਾਦ ਨਹੀਂ ਸੀ। ਉਸ ਦੇ ਕੰਨਾਂ ਨੇ ਜਦ ਇਸ ਮਹਾਪੁਰਸ਼ ਬਾਲ ਬ੍ਰਹਮਚਾਰੀ ਦੀ ਮਹਿਮਾ ਸੁਣੀ ਤਾਂ ਉਹ ਜਗਤ ਗੁਰੂ ਦੇ ਦਰਸ਼ਨਾਂ ਲਈ ਉਤਾਵਲਾ ਹੋ ਗਿਆ। ਰਾਜਾ ਉਦੇ ਸੈਨ ਆਪਣੇ ਵਜ਼ੀਰ ਨਾਨੂ ਪੰਡਤ ਅਤੇ ਆਪਣੀ ਰਾਣੀ ਸਮੇਤ ਕਈ ਪ੍ਰਕਾਰ ਦੇ ਤੋਹਫੇ ਲੈ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਧੂਣੇ ਉੱਤੇ ਪੁੱਜਾ। ਸਭ ਨੇ ਜਾ ਕੇ ਬੜੀ ਸ਼ਰਧਾ ਪ੍ਰੇਮ ਨਾਲ ਧੂਣੇ ਉੱਤੇ ਮੱਥਾ ਟੇਕਿਆ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਹੀਰੇ ਮੋਤੀਆਂ ਦੇ ਭਰੇ ਥਾਲਾਂ ਨੂੰ ਵੇਖ ਕੇ ਫਰਮਾਏ, ਭਾਈ, ਇਹ ਹੀਰੇ ਮੋਤੀ ਸਾਡੇ ਕਿਸੇ ਕੰਮ ਦੇ ਨਹੀਂ ਹਨ। ਅਸੀਂ ਤਾਂ ਜੰਗਲ ਵਿੱਚ ਧੂਣਾ ਤਾਪਦੇ ਹਾਂ ਅਤੇ ਪ੍ਰਭੂ ਸਿਮਰਨ ਕਰਦੇ ਹਾਂ। ਇਹ ਪਦਾਰਥ ਵਾਪਸ ਲੈ ਜਾਓ। ਸੰਸਾਰ ਦੇ ਸਾਰੇ ਪਦਾਰਥ ਮਿੱਥਿਆ ਹਨ। ਮਨੁੱਖ ਨੂੰ ਚੰਗੇ ਤੇ ਸ਼ੁਭ ਕਰਮ ਕਰਨੇ ਚਾਹੀਦੇ ਹਨ। ਸੰਸਾਰ ਉੱਤੇ ਦਾਤਾ, ਭਗਤ, ਸੂਰਮਾ ਤਿੰਨੇ ਹੀ ਜਿੰਦਾ ਹਨ। ਕਿਸੇ ਦੇ ਹਿਰਦੇ ਨੂੰ ਨਾ ਦੁਖਾਓ। ਰਾਜਾ ਪਰਜਾ ਦਾ ਪਿਤਾ ਹੁੰਦਾ ਹੈ। ਇਸ ਲਈ ਰਾਜਨ, ਗਊ ਗਰੀਬ ਨਾਲ ਇਨਸਾਫ ਕਰੋ ਅਤੇ ਆਪਣਾ ਰਾਜੇ ਹੋਣ ਦਾ ਫਰਜ਼ ਨਿਭਾਓ।
ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਇਹ ਉਪਦੇਸ਼ ਗ੍ਰਹਿਣ ਕਰਕੇ ਰਾਜਾ ਉਦੇ ਸੈਨ ਬਾਬਾ ਜੀ ਦੇ ਚਰਨਾਂ ਉੱਤੇ ਡਿੱਗ ਪਿਆ ਅਤੇ ਬੇਨਤੀ ਕਰਨ ਲੱਗਾ, ਮਹਾਰਾਜ ਜੀ, ਮੇਰੇ ਕੋਲੋਂ ਧਨ ਦੌਲਤ ਤੇ ਬੇਸ਼ੁਮਾਰ ਹੈ, ਪਰ ਮੇਰੇ ਨਿਭਾਗੇ ਦੇ ਘਰ ਕੋਈ ਔਲਾਦ ਨਹੀਂ ਹੈ। ਪੰਡਤਾਂ ਨੇ ਜੋਤਿਸ਼ ਲਾ ਕੇ ਦੱਸਿਆ ਹੈ ਕਿ ਰਾਜਨ, ਤੇਰੇ ਘਰ ਕੋਈ ਔਲਾਦ ਨਹੀਂ ਹੋਏਗੀ। ਹੇ ਬਾਬਾ ਜੀ, ਕੀ ਮੈਂ ਬੇਔਲਾਦ ਹੀ ਇਸ ਦੁਨੀਆ ਤੋਂ ਜਾਵਾਂਗਾ? ਮੇਰੇ ਪਾਸੋਂ ਕਿਹੜੀ ਬ੍ਰਹਮ ਹੱਤਿਆ ਹੋ ਗਈ ਹੈ ਜਿਸ ਦਾ ਇਹ ਫਲ ਮੈਂ ਭੁਗਤ ਰਿਹਾ ਹਾਂ? ਬਾਬਾ ਜੀ, ਤੁਸੀਂ ਜਾਨੀ ਜਾਨ ਹੋ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹੋ। ਮੇਰੇ ਨਿਭਾਗੇ ਤੇ ਵੀ ਦਇਆ ਕਰੋ। ਕਿਰਪਾ ਕਰੋ ਮਹਾਰਾਜ ਜੀ, ਮੇਰੇ ਘਰ ਵੀ ਕੋਈ ਔਲਾਦ ਹੋ ਜਾਵੇ, ਮੇਰਾ ਵੀ ਕੋਈ ਬੂਟਾ ਇਸ ਸੰਸਾਰ ਉੱਤੇ ਲੱਗ ਜਾਵੇ। ਰਾਜਾ ਉਦੇ ਸੈਨ ਦੀਆਂ ਅਰਜ਼ੋਈਆਂ ਸੁਣ ਕੇ ਗੁਰੂ ਨਾਨਕ ਨੰਦਨ, ਬਾਲ ਬ੍ਰਹਮਚਾਰੀ, ਸ਼ਿਵ ਭੋਲੇ ਭੰਡਾਰੀ, ਦਾਤਾਰ ਪਿਤਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਆਪਣੇ ਕਮਲ ਨੈਣ ਖੋਲ੍ਹੇ, ਮੁਸਕਰਾਏ ਅਤੇ ਕਹਿਣ ਲੱਗੇ, ਰਾਜਨ, ਇਨਸਾਫ ਕਰਿਆ ਕਰ, ਪ੍ਰਜਾ ਦਾ ਰਖਵਾਲਾ ਬਣ, ਸਦਾ ਗਊ ਗਰੀਬ ਦੀ ਪਾਲਣਾ ਕਰਿਆ ਕਰ। ਜਾ, ਨਿਰਾਸ਼ ਨਾ ਹੋ, ਤੇਰੇ ਘਰ ਬੜਾ ਸੁੰਦਰ ਬਾਲਕ ਜਨਮ ਲਵੇਗਾ, ਤੇਜ ਪ੍ਰਭਾਵ ਵਾਲਾ ਹੋਵੇਗਾ। ਸਾਡੇ ਬਚਨਾਂ ਉੱਤੇ ਭਰੋਸਾ ਰੱਖੀਂ, ਪਰਮਾਤਮਾ ਮਿਹਰ ਕਰੇਗਾ। ਇਹ ਬਚਨ ਸੁਣ ਕੇ ਰਾਜਾ ਉਦੇ ਸੈਨ ਬੜਾ ਪ੍ਰਸੰਨ ਹੋਇਆ। ਰਾਜਾ ਸ਼ਗਨ ਮਨਾਉਂਦਾ ਬੜੇ ਚਾਵਾਂ ਮਲ੍ਹਾਰਾਂ ਨਾਲ ਆਪਣੇ ਰਾਜ ਭਵਨ ਵਿੱਚ ਆ ਗਿਆ। ਆ ਕੇ ਪੁੰਨ ਦਾਨ ਕੀਤਾ। ਸਮਾਂ ਲੰਘਦਾ ਗਿਆ। ਜਦ ਵਕਤ ਆਇਆ, ਰਾਜਾ ਉਦੇ ਸੈਨ ਦੇ ਘਰ ਚੰਦ ਵਰਗੇ ਬਾਲਕ ਨੇ ਜਨਮ ਲਿਆ। ਬਸ ਫਿਰ ਕੀ ਸੀ, ਸਾਰੀ ਜਗਨਨਾਥ ਪੁਰੀ ਵਿੱਚ ਦੀਪਮਾਲਾ ਕੀਤੀ ਗਈ। ਹਰ ਘਰ ਵਿੱਚ ਆਨੰਦ ਮੰਗਲ ਹੋਣ ਲੱਗਾ। ਹਰ ਪਾਸਿਓਂ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਬੱਝਾ ਨਜ਼ਰ ਆਉਣ ਲੱਗਾ। ਰਾਜੇ ਨੇ ਬ੍ਰਾਹਮਣਾਂ ਨੂੰ ਮੂੰਹ ਮੰਗਿਆ ਦਾਨ ਦਿੱਤਾ। ਕੁਝ ਦਿਨਾਂ ਉਪਰੰਤ ਰਾਜੇ ਨੇ ਜੋਤਸ਼ੀਆਂ ਨੂੰ ਬੁਲਾਇਆ ਕਿ ਇਸ ਲੜਕੇ ਦੀ ਜਨਮ ਕੁੰਡਲੀ ਬਣਾਓ, ਜੇ ਕੋਈ ਗ੍ਰਹਿ ਹੋਵੇ ਤਾਂ ਉਸ ਦਾ ਉਪਾਅ ਕੀਤਾ ਜਾਵੇ। ਜੋਤਸ਼ੀਆਂ ਨੇ ਤਿੱਥ ਘੜੀ ਵਿਚਾਰ ਕੇ ਅਤੇ ਜਨਮ ਸਮੇਂ ਨੂੰ ਮੁੱਖ ਰੱਖ ਕੇ ਲੜਕੇ ਦੀ ਕੁੰਡਲੀ ਤਿਆਰ ਕੀਤੀ। ਰਾਜੇ ਦੇ ਪੁੱਛਣ ਤੇ ਪੰਡਤਾਂ ਨੇ ਕਿਹਾ, ਹੇ ਰਾਜਨ, ਇਸ ਬਾਲਕ ਦੀ ਉਮਰ ਸਿਰਫ ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਹੋਵੇਗੀ।
ਫਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਕਿੱਦਾਂ ਇਸ ਬੱਚੇ ਤੇ ਕਿਰਪਾ ਕੀਤੀ, ਇਹ ਸੁਣੋਗੇ ਤੁਸੀਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਦੇ ਅਗਲੇ ਅਧਿਆਇ ਵਿੱਚ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।